zee punjabi ਦੇ ਸ਼ੋਅ ਜਵਾਈ ਜੀ ਤੋਂ ਹਰਨਵ ਦਾ ਕਿਰਦਾਰ ਪਲੇ ਕਰਦਾ। ਬੇਸਿਕਲੀ ਜਿਹੜਾ ਸਾਡਾ ਸ਼ੋਅ ਹੈਗਾ, ਉਦਾਂ ਤਾਂ ਕੁੜੀਆਂ ਵਿਆਹ ਤੋਂ ਬਾਅਦ ਆਪਣੇ ਸਹੁਰੇ ਘਰੇ ਜਾਂਦੀਆਂ ਨੇ, ਮੁੰਡੇ ਦੇ ਘਰੇ ਜਾਂਦੀਆਂ, ਪਰ ਸਾਡਾ ਸ਼ੋਅ ਹੈ ਨਾ ਜਿਹੜਾ ਡਿਫਰੈਂਟ ਹੈ। ਉਹਦੇ ਵਿੱਚ ਇੱਕ ਮੁੰਡਾ ਆਪਣਾ ਘਰ ਛੱਡ ਕੇ ਕੁੜੀ ਦੇ ਸਹੁਰੇ ਘਰੇ ਗਿਆ ਤੇ ਇੱਕ ਫੈਮਿਲੀ ਰਿਲੇਟਡ ਸ਼ੋਅ ਹੈ। ਇਹਦੇ ਵਿੱਚ ਬੇਸਿਕਲੀ ਅਸੀਂ ਇਹ ਦਿਖਾਉਂਦੇ ਹਾਂ ਕਿ ਕੁੜੀਆਂ ਮੁੰਡੇ ਬਰਾਬਰ ਨੇ। ਜੋ ਕੰਮ ਕੁੜੀਆਂ ਕਰ ਸਕਦੀਆਂ ਨੇ, ਉਹ ਮੁੰਡੇ ਕਿਉਂ ਨਹੀਂ ਕਰ ਸਕਦੇ? ਜੇ ਕੁੜੀਆਂ ਅੱਜਕੱਲ ਬਾਹਰ ਜਾ ਕੇ ਕੰਮ ਕਰਦੀਆਂ ਪਈਆਂ ਨੇ, ਪੈਸਾ ਕਮਾਉਂਦੀਆਂ ਪਈਆਂ ਨੇ, ਤਾਂ ਇੱਕ ਮੁੰਡਾ ਕਿਉਂ ਨਹੀਂ ਘਰ ਸਾਂਭ ਸਕਦਾ? ਤੇ ਇਹ ਸਾਡੇ ਸ਼ੋਅ ਦਾ ਮੇਨ ਪੈਟਰਨ ਹੈ।
ਇਹ ਤੁਸੀਂ
ਮਾਫ ਕਰਨਾ, ਸ਼ਾਇਦ ਮੈਂ ਇੰਨਾ ਵੱਡਾ ਨਹੀਂ ਹੈ ਕਿ ਮੈਂ ਤੁਹਾਨੂੰ ਇਸ ਚੀਜ਼ ਨੂੰ ਦੱਸ ਸਕਾਂ ਕਿ ਸਮਾਜਾਂ ਦੀ ਰੀਤਾਂ ਵੀ ਤਾਂ ਆਪਾਂ ਲੋਕਾਂ ਨੇ ਹੀ ਬਣਾਈਆਂ। ਹੋ ਸਕਦਾ ਹੈ ਕਿ ਉਹ ਰੀਤਾਂ ਸਹੀ ਨਾ ਹੋਣ, ਹੋ ਸਕਦਾ ਕਿ ਜੋ ਆਪਾਂ ਚੇਂਜ ਲਿਆਉਣ ਦੀ ਕੋਸ਼ਿਸ਼ ਕਰ ਰਹੇ ਹੋ ਉਹ ਸਹੀ ਹੋਵੇ। ਬੇਸਿਕਲੀ ਮੈਂ ਇੱਥੇ ਸਹੀ ਗਲਤ ਦੀ ਗੱਲ ਨਹੀਂ ਕਰਾਂਗਾ, ਮੈਂ ਸਿਰਫ ਇਹ ਦੱਸਣਾ ਚਾਹਾਂਗਾ ਵੀ ਜਦੋਂ ਪੰਜਵੇਂ ਪਾਤਸ਼ਾਹ ਜੀ ਨੇ ਗੁਰਮਤਿ ਬੀੜ ਬੰਨੀ ਸੀ ਤਾਂ ਕਿਸੇ ਵੀ ਪੀਰ ਕਬੀਰ ਦੀ ਬਾਣੀ ਨਾਲ ਗੁਰੇਜ਼ ਨਹੀਂ ਸੀ ਕੀਤਾ। ਉਹਦੇ ਵਿੱਚ ਹਰੇਕ ਦੀ ਬਾਣੀ ਹੈ, ਗੁਰਸਿੱਖਾਂ ਦੀ ਬਾਣੀ ਹੈ, ਭਗਤਾਂ ਦੀ ਬਾਣੀ ਹੈ, ਭੱਟਾਂ ਦੀ ਬਾਣੀ ਹੈ, ਹਰੇਕ ਦੀ ਬਾਣੀ ਹੈ। ਤੇ ਆਪਣਾ ਜਿਹੜਾ ਰਿਲੀਜਨ ਹੈ ਨਾ, ਉਹ ਸਭ ਤੋਂ ਫਰੈਸ਼ ਹੈ, ਸਭ ਤੋਂ ਨਵਾਂ ਹੈ। ਇਹਦੇ ਵਿੱਚ ਸਾਰੇ ਰਿਲੀਜਨ ਨੂੰ ਦੇਖ ਕੇ ਜੋ ਅੱਛਾਈਆਂ ਸੀ ਨਾ, ਉਹ ਪਾਈ ਗਈਆਂ ਨੇ। ਤੇ ਸਾਡਾ ਸੀਰੀਅਲ, ਸਾਡਾ ਸ਼ੋਅ ਵੀ ਇਹੀ ਮੈਸੇਜ ਕਨਵੇ ਕਰਦਾ ਕਿ ਜੋ ਅੱਛਾਈਆਂ ਨੇ ਨਾ, ਉਹ ਜ਼ਰੂਰੀ ਨਹੀਂ ਹੈ ਕਿ ਇੱਕ ਕੁੜੀ ਮੁੰਡੇ ਦੇ ਘਰੇ ਜਾ ਕੇ ਤਾਂ ਹੀ ਹੋਊਗੀ। ਅਸੀਂ ਬੇਸਿਕਲੀ ਇਹ ਦਿਖਾ ਰਹੇ ਕਿ ਇਕੁਐਲਿਟੀ, ਜੋ ਕੰਮ ਇੱਕ ਕੁੜੀ ਕਰ ਸਕਦੀ ਹੈ, ਮੁੰਡਾ ਕਿਉਂ ਨਹੀਂ ਕਰ ਸਕਦਾ? ਮੁੰਡਾ ਵੀ ਘਰ ਸਾਂਭ ਸਕਦਾ, ਮੁੰਡਾ ਵੀ ਰੋਟੀ ਬਣਾ ਸਕਦਾ, ਮੁੰਡੇ ਨੂੰ ਵੀ ਝਾੜੂ ਪੋਚਾ ਲਾਉਣਾ ਆਉਣਾ ਚਾਹੀਦਾ। ਤਾਂ ਮੇਰੇ ਹਿਸਾਬ ਨਾਲ ਅਸੀਂ ਜੋ ਮੈਸੇਜ ਸਮਾਜ ਨੂੰ ਦੇਣਾ ਚਾਹੁੰਦੇ ਹਾਂ, ਅਸੀਂ ਰੀਤ ਨਹੀਂ ਪੁੱਠੀ ਕਰਨਾ ਚਾਹੁੰਦੇ। ਅਸੀਂ ਇਹ ਦੇਣਾ ਚਾਹੁੰਦੇ ਹਾਂ ਕਿ ਜੋ ਕੁਝ ਸਾਡੇ ਸਮਾਜ ਦੇ ਵਿੱਚ ਚੱਲਦਾ ਪਿਆ ਉਹ ਇਕੁਅਲ ਹੈ। ਹਰ ਇੱਕ ਦਾ ਆਪਣਾ ਪਾਰਟ ਹੈ, ਹਰ ਕੋਈ ਆਪਣਾ ਪਾਰਟ ਪਲੇ ਕਰਦਾ ਪਿਆ।
ਤੁਹਾਨੂੰ ਇਹ
ਤੁਸੀਂ ਬਹੁਤ ਸੋਹਣਾ ਸਵਾਲ ਪੁੱਛਿਆ ਮੈਨੂੰ ਅਹ ਕਿ ਇਹ ਮੈਨੂੰ ਔਖਾ ਲੱਗਿਆ ਕਿ ਨਹੀਂ। ਬੇਸਿਕਲੀ ਮੈਨੂੰ ਮਜ਼ਾ ਆਇਆ, ਔਖਾ ਸੌਖਾ ਨਹੀਂ, ਮੈਨੂੰ ਮਜ਼ਾ ਆਇਆ, ਕਿਉਂਕਿ ਕਦੇ ਮੈਂ ਐਜ਼ ਅ ਇੰਡੀਵਿਜੂਅਲ ਮੈਂ ਵੀ ਕਦੇ ਆਪਣੇ ਘਰੇ ਕੰਮ ਨਹੀਂ ਸੀ ਕੀਤੇ, ਬਟ ਸੀਰੀਅਲ ਦੇ ਵਿੱਚ ਆ ਕੇ, ਸੀਰੀਅਲ ਦਾ ਇੱਕ ਪਾਰਟ ਬਣ ਕੇ ਮੈਨੂੰ ਪਤਾ ਲੱਗਦਾ ਕਿ ਇੱਕ ਇੱਕ ਵੂਮਨ ਨੂੰ ਕੀ ਕੁਝ ਫੇਸ ਕਰਨਾ ਪੈਂਦਾ। ਸ਼ਾਇਦ ਆਪਾਂ ਆਪਣੇ ਘਰੇ ਰਹਿੰਦੇ ਹਾਂ, ਆਪਣਾ ਮਾਵਾਂ ਧੀਆਂ ਦੇ ਨਾਲ ਰਹਿੰਦੇ ਹਾਂ, ਆਪਾਂ ਫੇਰ ਵੀ ਨਹੀਂ ਵੇਖਦੇ ਕਿ ਉਹਨਾਂ ਨੂੰ ਕੀ ਕੁਝ ਫੇਸ ਕਰਨਾ ਪੈਂਦਾ, ਹੈਨਾ। ਬੀਇੰਗ ਅ ਗਾਏ, ਇੱਕ ਮਰਦ ਹੋਣ ਦੇ ਨਾਤੇ ਮੈਨੂੰ ਸਿਰਫ ਆਪਣੀ ਪ੍ਰੋਬਲਮ ਪਤਾ ਨੇ, ਹੈਨਾ, ਬਟ ਮੈਂ ਕਦੇ ਉਹਨਾਂ ਦੀ ਡੂੰਘਾਈ ਸੋਚਿਆ ਜਾ ਹੀ ਨਹੀਂ ਸਕਿਆ। ਬਟ ਹੁਣ ਇਸ ਸੀਰੀਅਲ ਦਾ ਪਾਰਟ ਬਣ ਕੇ ਮੈਨੂੰ ਇੱਕ ਬੇਸਿਕ ਚੀਜ਼ ਪਤਾ ਵੀ ਇੱਕ ਕੁੜੀ ਆਪਣੇ ਘਰੇ ਕੀ ਫੇਸ ਕਰਦੀ ਹੋਊਗੀ, ਇੱਕ ਮਾਂ ਆਪਣੇ ਘਰੇ ਕੀ ਫੇਸ ਕਰਦੀ ਹੋਊਗੀ। ਮੈਂ ਉਹ ਸਮਝ ਸਕਿਆ, ਉਹ ਸਿੱਖ ਰਿਹਾ ਵਾਂ ਤੇ ਮੈਂ ਬਹੁਤ ਬਲੈਸਡ ਫੀਲ ਕਰਦਾ। ਔਖਾ ਸੌਖਾ ਨਹੀਂ, ਮੈਂ ਬਲੈਸਡ ਫੀਲ ਕਰਦਾ। ਮੈਨੂੰ ਮਜ਼ਾ ਆਉਂਦਾ ਕਿ ਯਾਰ ਅਹ, ਕਿ ਜੋ ਕੁਝ ਮੈਂ ਆਪਣੀ ਰੀਅਲ ਲਾਈਫ ਦੇ ਵਿੱਚ ਨਹੀਂ ਅਚੀਵ ਕਰ ਸਕਦਾ, ਉਹ ਰੀਅਲ ਲਾਈਫ ਦੇ ਵਿੱਚ ਅਚੀਵ ਕਰ ਰਿਹਾ। ਮੈਂ ਸਭ ਤੋਂ ਪਹਿਲੀ ਗੱਲ ਤਾਂ ਇਹ ਕਹਿਣਾ ਚਾਹੂੰਗਾ ਕਿ ਪਹਿਲਾਂ ਤਾਂ ਸਭ ਸਾਰੇ ਦਰਸ਼ਕਾਂ ਦਾ ਬਹੁਤ ਬਹੁਤ ਧੰਨਵਾਦ ਕਿ ਜਵਾਈ ਜੀ ਨੂੰ ਵੀ ਤੇ ਸਹਿਜਵੀਰ ਨੂੰ ਟੌਪ ਤੇ ਰੱਖਿਆ ਤੁਸੀਂ। ਪੂਰਾ ਇੱਕ ਸਾਲ ਹੋ ਚੁੱਕਿਆ ਸਾਡਾ ਸੀਰੀਅਲ ਆਉਂਦੇ ਹੋਏ ਤੇ ਤੁਸੀਂ ਅੱਜ ਵੀ ਸਾਨੂੰ ਬਹੁਤ ਪਿਆਰ ਕਰਦੇ ਹੋ। ਅਸੀਂ ਇੱਥੇ ਅੱਜ ਮੱਥਾ ਟੇਕਣ ਆਏ ਅਨੰਦਪੁਰ ਸਾਹਿਬ ਵਿਸਾਖੀ ਦੇ ਮੇਲੇ ਤੇ, ਤੇ ਸਾਨੂੰ ਆਂਦੇ ਨਾ ਇੱਥੇ ਬਹੁਤ ਸਾਰੇ ਲੋਕੀ ਮਿਲੇ ਸਾਨੂੰ, ਇੰਨੇ ਪਿਆਰ ਨਾਲ ਮਿਲੇ, ਸਾਨੂੰ ਬਹੁਤ ਚੰਗਾ ਲੱਗਿਆ।
ਤੇ ਜਿੱਦਾਂ ਕਿ ਵਿਸਾਖੀ ਪੰਥ ਦੀ ਸਥਾਪਨਾ ਦਾ ਦਿਵਸ ਹੈ, ਵਿਸਾਖੀ ਦਾ ਮੌਕਾ ਹੈ, ਹੈਨਾ? ਅੱਜ ਤੋਂ ਬਹੁਤ ਸਾਲ ਪਹਿਲਾਂ ਸੋਲਾਂ ਸੌ ਨੜਿਨਵੇਂ ਗੁਰੂ ਸਾਹਿਬ ਨੇ ਇੱਥੇ ਪੰਥ ਦੀ ਸਥਾਪਨਾ ਕੀਤੀ। ਉਹ ਸਥਾਪਨਾ ਸਿਰਫ ਇਸ ਵਾਸਤੇ ਕੀਤੀ ਸੀ ਕਿ ਆਪਾਂ ਗੁਰੂ ਦੇ ਸਿੱਖਿਆ ਨੂੰ ਅੱਗੇ ਵਧਾ ਸਕੀਏ। ਤੇ ਅਸੀਂ ਆਪਣੇ ਸਾਰੇ ਸ਼ੋਅ ਦੇ ਰਾਹੀਂ, ਹਰ zee punjabi ਦਾ ਪੈਟਰਨ ਹੀ ਹੈ ਕਿ ਅਸੀਂ ਗੁਰੂ ਦੀ ਸੋਚ ਨੂੰ ਅੱਗੇ ਵਧਾਉਂਦੇ ਹਾਂ। ਆਪਣੇ ਸ਼ੋਅ ਦੇ ਰਾਹੀਂ ਇਹ ਦੱਸਦੇ ਹਾਂ ਲੋਕਾਂ ਨੂੰ ਕਿ ਗੁਰੂ ਦੀ ਸਿੱਖਿਆਵਾਂ ਤੇ ਚੱਲੋ, ਕਿਰਤ ਕਰੋ, ਵੰਡ ਕੇ ਛਕੋ, ਨਾਮ ਜਪੋ, ਨਿਰਭਉ ਨਿਰਵੈਰ, ਹਨਾ ਜੀ। ਇਹ ਸਾਰੀ ਚੀਜ਼ਾਂ ਅਸੀਂ ਆਪਣੇ ਸ਼ੋਅ ਦੇ ਰਾਹੀਂ ਦਿਖਾਉਂਦੇ ਹਾਂ ਤਾਂ ਕਿ ਲੋਕੀ, ਆਡੀਅੰਸ ਸਾਡੇ ਤੋਂ ਪ੍ਰੇਰਿਤ ਹੋਵੇ, ਸਾਨੂੰ ਵੇਖੇ, ਉਹ ਕਹੇ ਹਾਂ, ਇਹੀ ਜ਼ਿੰਦਗੀ ਹੈ, ਏਦਾਂ ਜ਼ਿੰਦਗੀ ਜੀਣੀ ਚਾਹੀਦੀ ਹੈ। ਮੈਂ ਚਾਹਾਂਗਾ ਜੀ, ਅਹ ਜਵਾਈ ਹੈ ਜਿਹੜਾ, ਉਹ ਪੁੱਤ ਹੈ, ਉਹ ਆਪਣੀ ਮਾਂ ਦਾ ਪੁੱਤ ਵੀ ਹੈ ਤੇ ਆਉਣ ਵਾਲੇ ਟਾਈਮ 'ਚ ਆਪਣੀ ਸੱਸ ਦਾ ਵੀ ਇੱਕ ਪੁੱਤ ਬਣ ਜਾਂਦਾ। ਜੇ ਜੇ ਕੁੜੀ ਦਾ ਕੋਈ ਭਰਾ ਨਹੀਂ ਹੈ, ਸੱਸ ਦਾ ਕੋਈ ਮੁੰਡਾ ਨਹੀਂ ਹੈ, ਜੇ ਜਵਾਈ ਚੰਗਾ ਨਿਕਲ ਜੇ ਤਾਂ ਮਾਂ ਤਾਂ ਇਹ ਸੋਚਦੀ ਹੈ ਕਿ ਉਹਨੂੰ ਇੱਕ ਬੰਦੇ ਦੇ ਵਿੱਚ ਹੀ ਸਭ ਕੁਝ ਮਿਲ ਗਿਆ, ਆਪਣਾ ਮੁੰਡਾ ਵੀ ਮਿਲ ਗਿਆ, ਆਪਣੀ ਧੀ ਵਾਸਤੇ ਚੰਗਾ ਘਰ ਵਾਲਾ ਵੀ ਮਿਲ ਗਿਆ। ਤਾਂ ਮੈਨੂੰ ਇਹ ਬਹੁਤ ਖੁਸ਼ੀ ਹੈ ਕਿ ਜੋ ਅਸੀਂ ਸਮਾਜ ਨੂੰ ਮੈਸੇਜ ਦੇ ਰਹੇ ਕਿ ਜਵਾਈ ਚੰਗਾ ਹੈ, ਜਵਾਈ ਦਾ ਮੈਸੇਜ ਚੰਗਾ ਹੈ। ਉਹ ਹਰ ਟਾਈਮ ਤੇ ਇਹੀ ਚਾਹੁੰਦਾ ਕਿ ਉਹਦੀ ਸੱਸ ਨਾਲ ਬੌਂਡਿੰਗ ਇਹੋ ਜਿਹੀ ਹੋ ਜਿਵੇਂ ਜਿਵੇਂ ਇੱਕ ਮਾਂ ਪੁੱਤ ਦੀ ਬੌਂਡਿੰਗ ਹੁੰਦੀ ਹੈ। ਤਾਂ ਅਸੀਂ ਇਹੀ ਪਿਆਰ ਭਰਾ ਮੈਸੇਜ ਸ਼ੇਅਰ ਕਰਨ ਦੀ ਕੋਸ਼ਿਸ਼ ਕਰ ਰਹੇ ਹਾਂ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਅਸੀਂ zee punjabi ਵੱਲੋਂ, ਆਪਣੇ ਸੀਰੀਅਲਸ ਵੱਲੋਂ, ਸਹਿਜਵੀਰ ਤੇ ਜਵਾਈ ਜੀ ਦੀ ਟੀਮ ਵੱਲੋਂ ਤਖਤ ਸ੍ਰੀ kesgarh sahib ਵਿਖੇ ਮੱਥਾ ਟੇਕਣ ਆਏ ਹਾਂ। ਤੇ ਸਾਡਾ ਇੱਥੇ ਆਉਣ ਦਾ ਮਕਸਦ, ਸਾਨੂੰ ਸਾਡੇ ਸੀਰੀਅਲਸ ਦੇ ਲੋਕਾਂ ਵੱਲੋਂ ਬਹੁਤ ਸਾਰਾ ਪਿਆਰ ਮਿਲਿਆ, ਉਹਦਾ ਸ਼ੁਕਰਾਨਾ ਕਰਨ ਦੇ ਲਈ ਸਾਡੀ ਪੂਰੀ ਟੀਮ, ਸਾਰੀ ਟੀਮ ਵੱਲੋਂ ਇੱਥੇ ਸ਼ੁਕਰਾਨਾ ਕਰਨ ਆਏ। ਮੇਰਾ ਪੂਰਾ ਨਾਮ ਰਮਨਦੀਪ ਸਿੰਘ ਸੂਦ ਤੇ ਮੈਂ ਸਹਿਜਵੀਰ ਦੇ ਵਿੱਚ ਕਬੀਰ ਮਲਹੋਤਰਾ ਦਾ ਕਰੈਕਟਰ ਪਲੇ ਕਰ ਰਿਹਾ ਤੇ ਮੇਰੇ ਨਾਲ ਨੇ ਜਸਮੀਤ ਕੌਰ ਗਾਗਰੇ, ਜੋ ਮੇਨਲੀ ਸਹਿਜਵੀਰ ਦਾ ਰੋਲ ਪਲੇ ਕਰ ਰਹੇ ਨੇ, ਤੇ ਵਿਪੁਲ ਜੈਸਵਾਲ, ਜੋ ਜਵਾਈ ਜੀ ਦੇ ਵਿੱਚ ਹਰਨਵ ਦਾ ਰੋਲ ਪਲੇ ਕਰ ਰਹੇ ਨੇ ਜੀ। ਅਹ ਸਾਡਾ ਜਿਹੜਾ ਸਹਿਜਵੀਰ ਸੀਰੀਅਲ, ਉਹਨੂੰ ਇੱਕ ਸਾਲ ਹੋ ਗਿਆ ਹੈ, ਛੱਬੀ ਮਾਰਚ ਦੋ ਹਜ਼ਾਰ ਚੌਵੀ ਤੋਂ ਸਟਾਰਟ ਹੋਇਆ ਸੀ।
ਸੀਰੀਅਲ ਦੇ ਵਿੱਚ ਕੀ
ਵਿੱਚ ਆਪਾਂ ਵੂਮਨ ਇੰਪਾਵਰਮੈਂਟ ਦਾ ਮੈਸੇਜ ਦੇ ਰਹੇ ਹਾਂ ਕਿ ਕਦੇ ਵੀ ਗਿਵ ਅਪ ਨਹੀਂ ਕਰਨਾ ਚਾਹੀਦਾ ਸਾਨੂੰ। ਤੇ ਅਹ, ਇੱਕ ਕੁੜੀ ਦੀ ਕਹਾਣੀ ਹੈ ਜੋ ਆਪਣਾ ਘਰ ਵੀ ਸਾਂਭਦੀ ਹੈ ਤੇ ਬਾਹਰ ਅਹ, ਦੀ ਦੁਨੀਆਦਾਰੀ ਨੂੰ ਵੀ ਉਹ ਆਪਣੇ ਪ੍ਰੋਫੈਸ਼ਨ ਦੇ ਰਾਹੀਂ ਸਾਂਭਦੀ ਹੈ। ਸੋ ਇਹ ਬੇਸਿਕਲੀ ਵੂਮਨਸ ਦੇ ਵੂਮਨਸ ਨੂੰ ਰਿਪਰੈਜ਼ੈਂਟ ਕਰਨ ਲਈ ਅਹ, ਸ- ਅਸੀਂ ਸੀਰੀਅਲ ਬਣਾਇਆ। ਤੇ ਇਹਦੇ ਵਿੱਚ ਮੈਂ ਅਹ, ਸਹਿਜਵੀਰ ਮੈਂ ਅਹ, ਸਹਿਜਵੀਰ ਇੱਕ ਏਜੰਟ ਦਾ ਰੋਲ ਪਲੇ ਕਰ ਰਹੀ ਹਾਂ, ਜੋ ਕਿ ਇੱਕ ਅੰਡਰਕਵਰ ਏਜੰਟ ਹੈ, ਕਿਉਂਕਿ ਸਿੱਖ ਧਰਮ ਦੇ ਵਿੱਚ ਮਰਦ ਤੇ ਔਰਤ ਨੂੰ ਬਰਾਬਰ ਇਕੁਐਲਿਟੀ ਚ ਰੱਖਿਆ ਹੋਇਆ ਹੈ, ਬਰਾਬਰ ਦੇ ਹੱਕ ਦਿੱਤੇ ਹੋਏ ਨੇ, ਅਹ ਤੇ ਸਾਡਾ ਰਿਲੀਜਨ ਬਹੁਤ ਜ਼ਿਆਦਾ ਸਟਰੋਂਗ ਰਿਲੀਜਨ ਮੰਨਿਆ ਜਾਂਦਾ ਹੈ ਤੇ ਅਹ, ਇਸ ਲਈ ਅਹ, ਆਪਾਂ ਸਿੱਖ ਰਿਲੀਜਨ ਨੂੰ ਵੀ ਰਿਪਰੈਜ਼ੈਂਟ ਕਰ ਰਹੇ ਹਾਂ ਤੇ ਬਾਕੀ ਇੱਕ ਅਹ, ਮਰਦ ਤੇ ਔਰਤ ਨੂੰ ਦਿੱਤੀ ਜਾਣ ਵਾਲੀ ਇਕੁਐਲਿਟੀ ਨੂੰ ਵੀ ਰਿਪਰੈਜ਼ੈਂਟ ਕਰ ਰਹੇ ਹਾਂ। ਤੇ ਨੈਵਰ ਗਿਵ ਅਪ ਵਾਲੀ ਜਿਹੜੀ ਅਹ, ਉਹ ਹੁੰਦੀ ਹੈ, ਕੀ ਕਹਿੰਦੇ ਹਾਂ, ਤੇ ਸਾਡੇ ਰਿਲੀਜਨ ਨੇ ਸਾਨੂੰ ਹਮੇਸ਼ਾ ਇਹੀ ਸਿਖਾਇਆ ਕਿ ਸਾਨੂੰ ਕਦੇ ਵੀ ਗਿਵ ਅਪ ਨਹੀਂ ਕਰਨਾ ਚਾਹੀਦਾ।
ਥਾਟ।
ਅਹ ਆਪਾਂ ਆਪਣੇ ਸੀਰੀਅਲ ਦੇ ਰਾਹੀਂ ਲੋਕਾਂ ਤੱਕ ਮੈਸੇਜ ਪਹੁੰਚਾ ਰਹੇ ਹਾਂ, ਜਿਵੇਂ ਕਿ ਉਹਨਾਂ ਦਾ ਇੱਕ ਮੈਸੇਜ ਇਹ ਵੀ ਹੈ ਕਿ ਜ਼ੁਲਮ ਕਰਨਾ ਪਾਪ ਹੈ ਤੇ ਜ਼ੁਲਮ ਸਹਿਣਾ ਵੀ ਪਾਪ ਹੈ। ਤੇ ਗੁਰੂ ਸਾਹਿਬ ਦੀਆਂ ਸਿੱਖਿਆਵਾਂ ਆਪਾਂ ਆਪਣੇ ਸੀਰੀਅਲ ਦੇ ਰਾਹੀਂ ਲੋਕਾਂ ਤੱਕ ਪਹੁੰਚਾਉਣ ਦੀ ਪੂਰੀ ਕੋਸ਼ਿਸ਼ ਕਰਦੇ ਹਾਂ, ਜਿਨ੍ਹਾਂ ਦੇ ਵਿੱਚ ਕੁਝ ਨੇ ਕਿ ਸਾਨੂੰ ਕਦੇ ਵੀ ਆਪਣੇ ਤੇ ਗਰੂਰ ਨਹੀਂ ਸ- ਕਰਨਾ ਚਾਹੀਦਾ ਤੇ ਮਰਦ ਜਾਂ ਫਿਰ ਔਰਤ ਨੂੰ ਬਰਾਬਰ ਦਾ ਹੱਕ ਦੇਣਾ ਚਾਹੀਦਾ, ਜਿਵੇਂ ਕਿ ਇਕੁਐਲਿਟੀ ਮੈਂ ਪਹਿਲਾਂ ਵੀ ਗੱਲ ਕੀਤੀ ਹੈ। ਤੇ I hope so ਕਿ ਮੈਂ ਅਹ, ਆਪਣੇ ਸੀਰੀਅਲ ਦੇ ਰਾਹੀਂ ਲੋਕਾਂ ਤੱਕ ਬਹੁਤ ਮੈਸੇਜ ਪਹੁੰਚਾਇਆ ਹੋਏਗਾ ਤੇ ਤੁਹਾਨੂੰ ਪਸੰਦ ਵੀ ਆਇਆ ਆਇਆ ਹੋਏਗਾ, ਤੇ ਅੱਗੇ ਵੀ ਮੇਰੀ ਪੂਰੀ ਕੋਸ਼ਿਸ਼ ਰਹੇਗੀ ਕਿ ਮੈਂ ਆਪਣੇ ਕਲਚਰ ਤੇ ਆਪਣੇ ਰਿਲੀਜਨ ਨੂੰ ਰਿਪਰੈਜ਼ੈਂਟ ਕਰਦੀ ਰਹਾਂ।
ਮੈਂ ਪਹਿਲਾਂ ਤਾਂ zee punjabi ਦਾ ਬਹੁਤ ਬਹੁਤ ਧੰਨਵਾਦ ਕਰਦਾ ਕਿ ਸਾਨੂੰ ਅੱਜ ਅਨੰਦਪੁਰ ਸਾਹਿਬ 'ਚ ਆਨੰਦਮਈ ਦਰਸ਼ਨ ਕਰਨ ਲਈ ਇੱਥੇ ਭੇਜਿਆ ਸਾਨੂੰ, ਤੇ ਸਾਨੂੰ ਬਹੁਤ ਖੁਸ਼ੀ ਹੋਈ ਕਿ ਅਸੀਂ ਸਾਰੇ ਬਹੁਤ ਸਾਰੇ ਲੋਕਾਂ ਨੂੰ ਮਿਲੇ, ਤੇ ਖਾਸ ਕਰਕੇ ਤੁਹਾਡਾ ਪ੍ਰੈਸ ਦਾ ਬਹੁਤ ਬਹੁਤ ਧੰਨਵਾਦ ਕਿ ਤੁਸੀਂ ਸਾਡੇ ਇੱਥੇ ਆਏ। ਤੇ ਅੱਜ ਖਾਸ ਦਿਨ ਹੈ ਵਿਸਾਖੀ ਦੇ ਮੌਕੇ ਤੇ ਅਸੀਂ ਮੱਥਾ ਟੇਕਣ ਪਹੁੰਚੇ ਹਾਂ, ਪੂਰੀ zee punjabi ਦੀ ਟੀਮ ਲਈ ਅਰਦਾਸ ਕਰਨ ਪਹੁੰਚੇ ਹਾਂ ਤੇ ਤੁਸੀਂ ਸਾਨੂੰ ਕਵਰ ਕਰਨ ਆਏ ਹੋ, ਤੁਹਾਡੇ ਲਈ ਵੀ thank you. ਮੈਂ ਹਰਨਵ ਇੱਕ ਵਾਰ ਫੇਰ ਤੋਂ ਜਵਾਈ ਜੀ ਤੋਂ। ਤੁਸੀਂ ਸਾਡਾ ਸ਼ੋਅ ਇੰਨੇ ਪਿਆਰ ਨਾਲ ਵੇਖਦੇ ਹੋ, ਅੱਗੇ ਵੀ ਇਦਾਂ ਹੀ ਬਣੇ ਰਹੋ। zee punjabi ਤੇ ਰੋਜ਼ ਸਾਢੇ ਸੱਤ ਵਜੇ ਸੋਮਵਾਰ ਤੋਂ ਸ਼ਨੀਵਾਰ ਵੇਖਣਾ ਨਾ
ਦੇ ਵਿੱਚ ਰੋਲ ਕਬੀਰ ਮਲਹੋਤਰਾ ਦਾ ਤੇ ਸਟਾਰਟਿੰਗ ਤੋਂ ਹੀ ਮੈਂ ਸਹਿਜ ਦੇ ਨਾਲ ਇੱਕ ਢਾਲ ਬਣ ਕੇ ਰਿਹਾ। ਪਹਿਲਾਂ ਇੱਕ ਚੰਗਾ ਦੋਸਤ ਬਣਿਆ, ਫਿਰ ਹੁਣ ਅਸੀਂ ਇੱਕ ਹਸਬੈਂਡ ਵਾਈਫ ਦੇ ਰਿਲੇਸ਼ਨ ਦੇ ਵਿੱਚ ਨੇ। ਤੇ ਮੇਰਾ ਸ਼ੁਰੂ ਤੋਂ ਹੀ ਇਸ ਰੋਲ ਦੇ ਵਿੱਚ ਭੂਮਿਕਾ ਮੇਰੀ ਇਹ ਰਹੀ ਹੈ ਕਿ ਜਦੋਂ ਵੀ ਸਹਿਜ ਨੂੰ ਕਿਤੇ ਵੀ, ਚਾਹੇ ਉਹ ਘਰ ਦੇ ਵਿੱਚ ਜਾਂ ਉਹਨੂੰ ਬਾਹਰ ਉਹਦੀ ਏਜੰਟ ਜੌਬ ਦੇ ਵਿੱਚ ਜਾਂ ਘਰ ਦੀਆਂ ਅਹ ਜਿਹੜੀਆਂ ਘਰੇਲੂ ਚੀਜ਼ਾਂ ਦੇ ਵਿੱਚ, ਆਪਣੀ ਫੈਮਿਲੀ ਸਪੋਰਟ ਦੇ ਵਿੱਚ ਕਦੀ ਵੀ ਉਹਨੂੰ ਲੋੜ ਪਈ ਹੈ ਤਾਂ ਮੈਂ ਹਮੇਸ਼ਾ ਉਹਦਾ ਸਾਥ ਦਿੱਤਾ ਹੈ। ਹੁਣ ਵੀ ਐਜ਼ ਏ ਹਸਬੈਂਡ ਵੀ ਮੈਂ ਹਰ ਵੇ ਅਹ ਹਰ ਵੇਲੇ ਉਹਦੇ ਨਾਲ ਹੁੰਦਾ, ਜਦੋਂ ਵੀ ਉਹਨੂੰ ਫੈਮਿਲੀ ਦੇ ਵਿੱਚ ਘਰ ਦਾ ਕੰਮ ਜਾਂ ਬਾਹਰ ਆਪਣੀ ਜੌਬ ਨੂੰ ਬੈਲੈਂਸ ਕਰਨ ਦੇ ਵਿੱਚ ਦਿੱਕਤ ਆਉਂਦੀ ਹੈ ਜਾਂ ਕੋਈ ਹੋਰ ਵੀ ਦਿੱਕਤ ਆਉਂਦੀ ਹੈ ਤਾਂ ਉਹਦੇ ਵਿੱਚ ਹਰ ਟਾਈਮ ਮੈਂ ਉਹਦੇ ਨਾਲ ਸਾਥ ਦਿੰਦਾ। ਤੇ ਇੱਥੇ ਇੱਕ ਮੈਸੇਜ ਵੀ ਆਉਂਦਾ ਹੈ ਕਿ ਅਹ ਜਿਹੜੇ ਅਹ ਜਿਨ੍ਹਾਂ ਜਿਹੜੇ ਹਸਬੈਂਡਸ ਜਾਂ ਜਿਹਨੇ ਵਾਈਫ, ਉਹਨਾਂ ਦੀਆਂ ਵਾਈਫ ਜਿਹੜੀਆਂ ਕੰਮ ਕਰਦੀਆਂ ਨੇ ਬਾਹਰ, ਤੇ ਉਹ ਘਰ ਦਾ ਕੰਮ ਵੀ ਕਰਦੀਆਂ ਨੇ ਤੇ ਉਹ ਬਾਹਰ ਦਾ ਕੰਮ ਵੀ ਕਰਦੀਆਂ ਨੇ, ਤੇ ਉੱਥੇ ਹਸਬੈਂਡ ਦਾ ਰੋਲ ਕੀ ਹੈ ਕਿ ਉਹ ਕਿੱਦਾਂ ਆਪਣੀ ਵਾਈਫ ਨੂੰ ਸਪੋਰਟ ਕਰ ਸਕਦੇ ਨੇ ਕਿ ਉਹ ਵਾਈਫ ਕੰਮ ਵੀ ਕਰ ਰਹੀ ਹੈ, ਉਹ ਘਰ ਦਾ ਕੰਮ ਵੀ ਆ ਰਹੀ ਹੈ, ਆਪਣੇ ਪੇਰੈਂਟਸ ਵੀ ਸੰਭਾਲ ਰਹੀ ਹੈ, ਆਪਣੇ ਬੱਚੇ ਵੀ ਸੰਭਾਲ ਰਹੀ ਹੈ। ਉਹ ਸਾਰੀਆਂ ਚੀਜ਼ਾਂ ਦੇ ਵਿੱਚ ਇੱਕ ਹਸਬੈਂਡ ਦਾ ਰੋਲ ਕੀ ਹੈ, ਉਹ ਕਿੱਥੇ ਕਿੱਥੇ ਸਪੋਰਟ ਕਰ ਸਕਦਾ ਉਹਨੂੰ, ਕੀ ਕੰਮ ਕਰ ਸਕਦਾ, ਉਹਦਾ ਕਿੱਦਾਂ ਖਿਆਲ ਰੱਖ ਸਕਦਾ, ਉਹ ਸਾਰੀਆਂ ਚੀਜ਼ਾਂ ਮੇਰਾ ਜਿਹੜਾ ਰੋਲ ਹੈ ਉਹ ਰਿਪਰੈਜ਼ੈਂਟ ਕਰ।